ਸ਼੍ਰੀ ਚੰਦ ਜਿਹੜੇ ਸਨ ਉਹ ਸ਼ਿਵਜੀ ਦਾ ਸਰੂਪ ਸਨ, ਕੀ ਇਹਦੇ ਵਿੱਚ ਹੈ ਕੋਈ ਗੱਲ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਸ਼੍ਰੀ ਚੰਦ ਜੀ ਸ਼੍ਰੀ ਚੰਦ ਜੀ ਸੀ,
ਹੂੰ
ਸਮਝੇ ਕਿ ਨਹੀਂ? ਸ਼ਿਵ ਜੀ ਸ਼ਿਵ ਜੀ ਸੀ, ਸ਼੍ਰੀ ਚੰਦ ਜੀ ਮਤਲਬ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਸ਼ਿਵ ਜੀ ਸ਼੍ਰੀ ਚੰਦ ਸੀ, ਇਹ ਵੀ ਨਹੀਂ ਕਹਿ ਸਕਦੇ ਵੀ ਸ਼੍ਰੀ ਚੰਦ ਸ਼ਿਵ ਜੀ ਸੀ।
ਸ਼੍ਰੀ ਚੰਦ ਜੀ। ਹੂੰ
ਪਰ ਇਹ ਮੰਨਿਆ ਜਾਂਦਾ ਹੈ ਕਿ ਗੁਰੂ ਨਾਨਕ ਦੇ ਘਰ ਦੇ ਵਿੱਚ ਦੇਵੀ ਦੇਵਤੇ ਵੀ ਨਮਸਕਾਰ ਹੁੰਦੇ ਸੀ, ਇਤਿਹਾਸ ਵੀ ਮੰਨਦਾ।
ਹੂੰ
ਜਦੋਂ ਗੁਰੂ ਅੰਗਦ ਦੇਵ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੂੰ ਕਰਤਾਰਪੁਰ ਸਾਹਿਬ ਮਿਲਦੇ ਆ, ਤਾਂ ਉੱਥੇ ਉਹ ਜਿਹੜੀ ਦੇਵੀ ਦਾ ਗੁਰੂ ਅੰਗਦ ਦੇਵ ਮਹਾਰਾਜ ਯਾਤਰਾ ਕਰਨ ਗਏ ਸੀ, ਉਹ ਦੇਵੀ ਆਪ ਝਾੜੂ ਮਾਰ ਰਹੀ ਸੀ। ਗੁਰੂ ਨਾਨਕ ਗੁਰੂ ਅੰਗਦ ਦੇਵ ਮਹਾਰਾਜ ਭਾਈ ਲਹਿਣਾ ਜੀ ਪੁੱਛਦੇ ਆ ਵੀ ਮਾਤਾ ਤੂੰ ਇੱਥੇ ਝਾੜੂ ਮਾਰਦੀ ਆ, ਅਸੀਂ ਤਾਂ ਤੇਰੇ ਦਰ ਤੇ ਝਾੜੂ ਮਾਰਦੇ ਆ। ਉਹ ਕਹਿੰਦੀ ਮੈਨੂੰ ਇੱਥੇ ਮਾਰਨਾ ਪੈਂਦਾ, ਮੈਂ ਇੱਥੋਂ ਲੈ ਕੇ ਜਾਨੀ ਸਾਰਾ ਕੁਛ। ਮਤਲਬ ਦੇਵੀ ਦੇਵਤੇ ਵੀ ਗੁਰੂ ਨਾਨਕ ਦੇ ਘਰ ਦਾ ਗੁਣਗਾਨ ਕਰਦੇ ਆ। ਤੁਸੀਂ ਪੜ੍ਹੋ, ਸੋ ਦਰ ਤੇਰਾ ਕਿਹਾ ਸੋ ਘਰ ਕਿਹਾ ਜਿਤ ਵੈ ਸਰਬ ਸੰਭਾਲੇ, ਗਾਵਨ ਤੁਧਨੋ ਇੰਦਰ ਇੰਦਰ ਆਸਣ ਬੈਠੇ ਦੇਵਤਿਆਂ ਦਰ ਨਾਲੇ, ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ, ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ, ਗਾਵਨ ਤੁਧਨੋ ਪੰਡਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲੇ, ਗਾਵਨ ਤੁਧਨੋ ਮੋਹਣੀਆਂ ਮਨਮੋਹਨ ਸੁਰਗਾਂ।
ਸਭ ਸਾਲ ਹੂੰ
ਸਾਰੀ ਸ੍ਰਿਸ਼ਟੀ ਗੁਰੂ ਨਾਨਕ ਨੂੰ ਗਾ ਰਹੀ ਆ। ਸੋ ਜਿਹੜਾ ਇਹ ਗੱਲ ਕਹਿ ਦੇਣੀ ਵੀ ਉਹ ਸ਼ਿਵਜੀ ਦਾ ਅਵਤਾਰ, ਫਿਰ ਕੀ ਗੱਲ ਹੈ? ਗੁਰੂ ਨਾਨਕ ਦੇ ਘਰ ਦੇ ਵਿੱਚ ਐਡਾ ਅਵਤਾਰ ਹੀ ਆਇਆ, ਕੋਈ ਇਹ ਤਾਂ ਨਹੀਂ ਵੀ ਉਹ ਹੋਰ ਹੀ ਕੋਈ ਉੱਠ ਕੇ ਆ ਗਿਆ, ਜਾਂ ਕੁਛ ਕਹਿ ਦੋ ਵੀ ਹਰਨਾਕਸ਼ ਨੇ ਗੁਰੂ ਨਾਨਕ ਦੇ ਘਰ ਜਨਮ ਲੈ ਲਿਆ, ਉਹਨੂੰ ਤੁਸੀਂ ਪ੍ਰਵਾਨ ਕਰੋਗੇ? ਇੱਕ ਦੇਵਤਾ ਆਇਆ, ਦੇਵਤੇ ਦੀ ਕੀ ਗੱਲ ਹੈ, ਉਹਦੇ ਨਾਲ ਅਸੀਂ ਹਿੰਦੂ ਬਣ ਜਾਂਗੇ? ਸਮਝੋ ਗੱਲ ਨੂੰ। ਮਤਲਬ ਆਪਾਂ ਕਹਿ ਸਕਦੇ ਹਾਂ ਨਾ, ਜਿਵੇਂ ਆਪਾਂ ਕਹਿੰਦੇ ਆ ਵੀ ਕਿਸੇ ਦੇ ਘਰ ਦੇ ਵਿੱਚ ਕੋਈ ਬੱਚਾ ਪੈਦਾ ਹੁੰਦਾ, ਤਾਂ ਆਪਾਂ ਕਹਿੰਦੇ ਆ ਵੀ ਇਹ ਬਿਲਕੁਲ ਆਪਣੇ ਦਾਦੇ ਤੇ ਗਿਆ, ਇਹਦੀਆਂ ਆਦਤਾਂ ਵੀ ਇਹਦੇ ਦਾਦੇ, ਮਤਲਬ ਉਹ ਦਾਦਾ ਤਾਂ ਨਹੀਂ ਹੋ ਗਿਆ,
ਦਾਦਾ ਦਾ ਨਹੀਂ ਹੋ ਗਿਆ। ਬਿਲਕੁਲ ਤੁਸੀਂ ਗੱਲ ਸਹੀ ਹੈ।
ਦਾਦਾ ਤਾਂ ਨਹੀਂ। ਜੇ ਕੋਈ ਦੇਵਤਾ ਗੁਰੂ ਨਾਨਕ ਦੇ ਘਰ ਦੇ ਵਿੱਚ ਪ੍ਰਗਟ ਹੋ ਗਿਆ, ਸ਼੍ਰੀ ਚੰਦ ਸ਼ਿਵਜੀ ਤਾਂ ਨਹੀਂ ਬਣ ਗਏ, ਸ਼ਿਵਜੀ ਸ਼੍ਰੀ ਚੰਦ ਨਹੀਂ ਬਣਦੇ, ਅਲੱਗ-ਅਲੱਗ ਕਿਰਦਾਰ ਨੇ।
ਹੂੰ
ਜੇ ਇਹ ਧਾਰਨਾ ਮੰਨੀ ਜਾਂਦੀ ਆ ਵੀ ਸ਼ਿਵਜੀ ਦੇ ਰਹਿਣ ਸਹਿਣ ਵਾਂਗੂ ਬਾਬਾ ਸ਼੍ਰੀ ਚੰਦਰ ਜੀ ਆਪਣੇ ਸਰੀਰ ਤੇ ਸੁਆਹ ਮਲ ਕੇ ਰੱਖਦੇ ਸੀ, ਤਾਂ ਲੋਕਾਂ ਨੇ ਧਾਰਨਾ ਬਣਾ ਲਈ ਤਾਂ ਸ਼ਿਵਜੀ ਹੋਈ ਨੇ, ਤਾਂ ਫਿਰ ਕੀ ਉਹਦੇ ਵਿੱਚ ਗੱਲ ਹੋ ਗਈ? ਹੈ ਤਾਂ ਉਹ ਬਾਬਾ ਸ਼੍ਰੀ ਚੰਦਰ ਜੀ ਹੋਈ ਨਾ, ਹੈ ਤਾਂ ਉਹ ਗੁਰੂ ਨਾਨਕ ਦੇ ਪੁੱਤਰ। ਸ਼ਿਵਜੀ ਦੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਹੂੰ ਗੁਰੂ ਨਾਨਕ ਦਾ।
ਘੱਟੋ ਘੱਟ ਅਸੀਂ ਨਾਮ ਤਾਂ ਦੇ ਦਿੱਤਾ ਵੀ ਗੁਰੂ ਨਾਨਕ ਦੇ ਪਿੱਤਰ ਪੁੱਤਰ ਨੇ। ਸ਼ਿਵਜੀ ਨਹੀਂ ਹੈ, ਬਾਬਾ ਸ਼੍ਰੀ ਚੰਦਰ ਜੀ ਨੇ, ਉਹ ਸ਼ਿਵਜੀ ਨਹੀਂ ਨੇ। ਸ਼ਿਵਜੀ ਦੀ ਸੰਗਿਆ ਨਾਲ ਤੁਲਨਾ ਕੀਤੀ ਗਈ ਆ। ਉਹ ਤੁਲਨਾ ਦੇਵ ਦੇਵੀ ਦੇਵਤਿਆਂ ਦੀ ਸਾਡੇ ਘਰ ਦੇ ਵਿੱਚ ਸਦਾ ਹੀ ਆ, ਸਦਾ ਹੀ ਇਸ ਘਰ ਦੇ ਵਿੱਚ, ਗੁਰੂ ਨਾਨਕ ਦੇ ਘਰ ਦੇ ਵਿੱਚ ਦੇਵੀ ਦੇਵਤੇ ਨਮਸਕਾਰਾਂ ਕਰਦੇ ਆਏ ਨੇ। ਬਾਬਾ ਸ਼੍ਰੀ ਚੰਦਰ ਜੀ ਨੇ ਗੁਰੂ ਨਾਨਕ ਦੇ ਘਰ ਦਾ ਝੰਡਾ ਬੁਲੰਦ ਰੱਖਿਆ। ਹੋਰ ਵੀ ਬਹੁਤ ਚਰਚਾ ਆਪਾਂ ਉਦਾਸੀਨ ਸੰਪਰਦਾ ਦੇ ਉੱਤੇ ਬਾਬਾ ਸ਼੍ਰੀ ਚੰਦਰ ਜੀ ਦੇ ਉੱਤੇ ਕਰ ਲਾਂਗੇ, ਪਰ ਹੁਣ ਬਹੁਤ ਲੰਬਾ ਹੋ ਗਿਆ।
ਮੈਂ ਹੀ ਕਿਹਾ ਇਹ ਮੈਂ ਤਾਂ ਟੌਪਿਕ ਐਂਡ ਤੇ ਛੇੜਿਆ, ਅਗਲੇ ਹਫਤੇ ਹੋਊਗਾ, ਅਗਲੀ ਵੀਡੀਓ ਵਾਸਤੇ।
ਹਾਂ ਹਾਂ, ਅਗਲੀਆਂ ਆਪਾਂ ਤੁਹਾਡੇ ਸਰੋਤਿਆਂ ਨੂੰ ਅਖੀਰ 'ਚ ਜਾਂਦੇ ਜਾਂਦੇ ਵੀ ਦਰਜ ਕਰਾ ਦਈਏ ਵੀ ਜੇ ਤੁਸੀਂ ਕ੍ਰਿਟੀਸਾਈਜ਼ ਨਹੀਂ ਕਰੋਗੇ ਤਾਂ ਅਸੀਂ ਸਿੱਖ ਸਿਧਾਂਤਾਂ ਉੱਤੇ ਵੀ ਗੱਲ ਕਰਾਂਗੇ ਤੇ ਕਰਦੇ ਰਹਾਂਗੇ। ਬਹੁਤ ਮਸਲੇ ਉੱਠਦੇ ਨੇ, ਬਾਣੇ ਬਾਰੇ ਉੱਠਦੇ ਨੇ, ਅੱਜ ਕੱਲ੍ਹ ਦੀ ਨੌਜਵਾਨੀ ਬਾਰੇ ਉੱਠਦੇ ਨੇ, ਨਸ਼ਿਆਂ ਬਾਰੇ ਉੱਠਦੇ ਨੇ, ਜਾਂ ਸਿੱਖਾਂ ਦੀ ਪਰੰਪਰਾ ਬਾਰੇ ਉੱਠਦੇ ਨੇ, ਸੰਪਰਦਾਵਾਂ ਬਾਰੇ ਉੱਠਦੇ ਨੇ। ਜੇ ਉਹਨਾਂ ਦੇ ਵਿੱਚ ਵਿਵਾਦ ਨਹੀਂ ਹੋਵੇ, ਜੇ ਉਹਨਾਂ ਦੇ ਵਿੱਚ ਤੁਸੀਂ ਸਾਨੂੰ ਸਿੱਧੇ ਤੌਰ ਤੇ ਟਾਰਗੇਟ ਨਹੀਂ ਕਰੋ, ਤਾਂ ਅਸੀਂ ਸਮਝਾਂ ਕਿ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਜੇ ਤੁਸੀਂ ਸਾਨੂੰ ਇੱਕ ਧਿਰ ਦਾ ਹਿੱਸਾ ਬਣਾਓਗੇ ਤਾਂ ਫਿਰ ਮੈਂ ਉਸ ਗੱਲ ਦੇ ਹੱਕ 'ਚ ਨਹੀਂ ਹਾਂ। ਸਿੱਖ ਸਿਧਾਂਤਾਂ ਦੇ ਲਈ ਅਸੀਂ ਅਕਾਲ ਤਖਤ ਸਾਹਿਬ ਨੂੰ, ਸਿੱਖ ਪਰੰਪਰਾ ਨੂੰ, ਸਿੱਖ ਮਰਿਆਦਾਵਾਂ ਨੂੰ ਸਮਰਪਿਤ ਹਾਂ। ਅਸੀਂ ਕਿਸੇ ਇੱਕ ਪੱਖ ਦਾ ਹਿੱਸਾ ਨਹੀਂ ਹਾਂ। ਸੰਪਰਦਾਵਾਂ ਸਾਡੇ ਲਈ ਸਤਿਕਾਰਯੋਗ ਨੇ। ਸ਼੍ਰੋਮਣੀ ਅਕਾਲ ਤਖਤ ਸਾਹਿਬ ਹੈ, ਸੰਪਰਦਾਵਾਂ ਅਕਾਲ ਤਖਤ ਸਾਹਿਬ ਦਾ ਮਤਲਬ ਕਿ ਪੂਰਾ ਸਰੂਪ ਆ, ਪੰਥ ਦਾ ਸਰੂਪ ਆ। ਤੇ ਦਾਸ ਨਿਰਮਲ ਸੰਪਰਦਾਇ ਦਾ ਬੱਚਾ, ਨਿਰਮਲ ਸੰਪਰਦਾਇ ਦੇ ਦਾਸ ਦੇ ਮੁਰਸ਼ਿਦ ਮਹਾਂਪੁਰਸ਼ ਮਹੰਤ ਬਾਬਾ ਹਰੀ ਸਿੰਘ ਜੀ, ਉਹਨਾਂ ਦੀ ਕਿਰਪਾ ਰਹੀ, ਮੇਰੇ ਵਿੱਦਿਆ ਦਾਤਿਆਂ ਦੀ ਕਿਰਪਾ ਰਹੀ, ਜਿਨ੍ਹਾਂ ਨੇ ਵੀ ਮੈਨੂੰ ਸਤਿਕਾਰਯੋਗ ਗਿਆਨੀ ਜੀ ਸਿੰਘ ਸਾਹਿਬ, ਗਿਆਨੀ ਪ੍ਰਿਤਪਾਲ ਸਿੰਘ ਜੀ ਪਟਿਆਲੇ ਵਾਲੇ, ਉਹਨਾਂ ਨੇ ਵੀ ਬਹੁਤ ਸੇਧਾਂ ਦਿੱਤੀਆਂ, ਬਹੁਤ ਮਹਾਂਪੁਰਸ਼ਾਂ ਕੋਲੋਂ ਸੇਧਾਂ ਪ੍ਰਾਪਤ ਹੋਈਆਂ, ਉਹਨਾਂ ਸਾਰਿਆਂ ਦਾ ਹੀ ਧੰਨਵਾਦ ਹੈ। ਤੇ ਇਸੇ ਤਰ੍ਹਾਂ ਆਪਣੀ ਸੰਪਰਦਾ ਵੱਲੋਂ ਮੈਂ ਸਾਰੀ ਸੰਗਤ ਨੂੰ ਗੁਰੂ ਨਾਨਕ ਦੇ ਘਰ ਦੀ ਸਾਢੇ ਤਿੰਨ ਸੌ ਸਾਲ ਸ਼ਹੀਦੀ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦਾ ਆ ਰਿਹਾ, ਉਹਦੇ ਲਈ ਬੇਨਤੀ ਵੀ ਕਰਦਾ ਕਿ ਵੱਧ ਤੋਂ ਵੱਧ, ਮੈਨੂੰ ਪਤਾ ਲੱਗਿਆ ਸ੍ਰੀ ਦਰਬਾਰ ਸਾਹਿਬ ਦੀ ਸਟੇਜ ਤੋਂ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਹਿਜ ਪਾਠ ਦਾ ਭੋਗ ਪਾਇਆ ਜਾਏਗਾ, ਤੇ ਮੈਂ ਕਹਾਂਗਾ ਵੱਧ ਤੋਂ ਵੱਧ ਸਹਿਜ ਪਾਠ ਕਰਕੇ ਗੁਰੂ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਓ।
ਵਾਹ,
ਤੁਹਾਨੂੰ, ਤੁਹਾਡੀ ਟੀਮ ਨੂੰ, ਤੁਹਾਡੇ ਕੈਮਰੇ ਵਾਲਿਆਂ ਨੂੰ, ਤੁਹਾਡੇ ਸਰੋਤਿਆਂ ਨੂੰ ਮੈਂ ਵਾਰ-ਵਾਰ ਆਪਣੇ ਦਿਲ ਦੇ ਗਹਿਰਾਈਆਂ ਤੋਂ ਰਿਣੀ ਹਾਂ, ਧੰਨਵਾਦ ਕਰਦਾ, ਜਿਹੜੇ ਪੰਥਕ ਮਸਲਿਆਂ ਦੇ ਉੱਤੇ ਬੜੀ ਸੰਜੀਦਗੀ ਦੇ ਨਾਲ ਵਿਚਾਰ ਚਰਚਾ ਕਰਦੇ ਨੇ। ਮਹਾਰਾਜ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ, ਤੁਹਾਡੇ ਸਰੋਤਿਆਂ ਨੂੰ ਚੜ੍ਹਦੀ ਕਲਾ, ਸਿੱਖੀ ਸਿਦਕ ਭਰੋਸਾ ਬਖਸ਼ਣ। ਸਾਨੂੰ ਵੀ ਮਹਾਰਾਜ ਜੇ ਕੋਈ ਮੇਰੀ ਭੁੱਲ ਗਲਤੀ ਹੋਈ ਆ ਤਾਂ ਮੇਰੇ ਗੁਰੂਆਂ ਦਾ ਉਹਦੇ ਵਿੱਚ ਕੁਝ ਨਹੀਂ ਆ, ਜਿਨ੍ਹਾਂ ਨੇ ਮੈਨੂੰ ਪੜ੍ਹਾਇਆ ਉਹਨਾਂ ਨੇ ਸਹੀ ਪੜ੍ਹਾਇਆ, ਪਰ ਜੋ ਕੁਝ ਮੈਂ ਗਲਤ ਸਮਝਿਆ, ਜੋ ਗਲਤ ਆ ਉਹ ਮੇਰਾ ਆਪਣਾ, ਉਹ ਮੇਰੀ ਆਪਣੀ ਵੀ ਬੰਦੇ ਦੀ ਵਿਊ ਹੁੰਦਾ ਹੈ ਨਾ। ਸੋ ਜੋ ਕੁਝ ਚੰਗਾ ਉਹ ਸਭ ਕੁਝ ਮੇਰੇ ਗੁਰੂਆਂ ਦਾ, ਮਾ ਮੇਰੇ ਵਿੱਦਿਆ ਦਾਤਿਆਂ ਦਾ ਦਿੱਤਾ ਹੋਇਆ, ਮੇਰੇ ਮੁਰਸ਼ਿਦ ਮਹਾਂਪੁਰਸ਼ਾਂ ਦਾ, ਜੋ ਵੀ ਚੰਗਾ ਉਹਨਾਂ ਦਾ, ਜੋ ਮਾੜਾ ਉਹ ਮੇਰਾ। ਤੇ ਪੰਥ ਚੜ੍ਹਦੀ ਕਲਾ ਵਿੱਚ ਰਹਿਣਾ ਚਾਹੀਦਾ। ਝੂਲ ਤੇ ਨਿਸ਼ਾਨ ਰਹੇ, ਲਾਗ ਤੇ ਦੀਵਾਨ ਰਹੇ, ਗਾਵ ਤੇ ਸੁਜਾਨ ਰਹੇ, ਪੰਥ ਮਹਾਰਾਜ ਕੇ।
ਮਹਾਰਾਜ ਕੇ
ਪੰਥ ਦਾ ਬੱਚਾ ਜਾਣ ਕੇ ਮੇਰੀਆਂ ਭੁੱਲਾਂ ਨੂੰ ਨਾ ਵਿਚਾਰਨਾ, ਮਾਫ ਕਰ ਦੇਣਾ, ਅਰਦਾਸ ਕਰਨੀ ਵੀ ਮਹਾਰਾਜ ਪੰਥ ਦੀ ਸੇਵਾ ਦੇ ਵਿੱਚ ਹੀ ਜੀਵਨ ਬਤੀਤ ਕਰਾ ਦੇਣ। ਬਹੁਤ ਧੰਨਵਾਦ।
ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਇਸ ਪੋਡਕਾਸਟ ਦੇ ਵਿੱਚ ਅਸੀਂ ਕਾਫੀ ਗੱਲਾਂ ਕੀਤੀਆਂ। ਅਸੀਂ ਗੱਲ ਮੂਲ ਮੰਤਰ ਤੇ ਵੀ ਕੀਤੀ, ਅਸੀਂ ਗੱਲ ਜਿਹੜੀ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਤੇ ਵੀ ਕੀਤੀ, ਅਸੀਂ ਗੱਲ ਦਸਮ ਗ੍ਰੰਥ ਸਾਹਿਬ ਜੀ ਤੇ ਵੀ ਕੀਤੀ, ਅਸੀਂ ਗੱਲ ਜਿਹੜੀ ਹੈ ਅਰਦਾਸ ਤੇ ਵੀ ਕੀਤੀ ਵੀ ਕਿਸ ਤਰੀਕੇ ਨਾਲ ਅਰਦਾਸ ਜਿਹੜੀ ਹੈ ਉਹ ਉਤਪੰਨ ਹੋਈ।
ਤੇ ਕਿੱਦਾਂ ਗੁਰੂ ਸਾਹਿਬ ਨੇ ਜਿਹੜੀ ਆ ਅਰਦਾਸ ਜਿਹੜੀ ਉਹ ਸਾਨੂੰ ਦਿੱਤੀ। ਤਾਂ ਜ਼ਰੂਰ ਮੈਂ ਤੁਸੀਂ ਜੇ ਇੱਥੇ ਤੱਕ ਪੋਡਕਾਸਟ ਦੇਖ ਰਹੇ ਹੋ ਤਾਂ ਕਾਫੀ ਮੈਨੂੰ ਲੱਗਦਾ ਇਸ ਪੋਡਕਾਸਟ ਦੇ ਵਿੱਚ ਤੁਸੀਂ ਇੰਟਰਸਟ ਰੱਖਿਆ ਹੋਏਗਾ ਤੇ ਜਾਣਕਾਰੀ ਜਿਹੜੀ ਹੈ ਉਹ ਹਾਸਲ ਕੀਤੀ ਹੋਏਗੀ। ਸੋ ਹੋਰ ਵੀ ਇਹੋ ਜਿਹੇ ਪੋਡਕਾਸਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਉਨੀ ਦੇਰ ਤੱਕ ਤੁਹਾਡਾ ਧੰਨਵਾਦ ਕਰਾਂਗੇ ਤੇ ਮੈਂ ਕਹਾਂਗਾ ਤੇ ਅਗਲੇ ਪੋਡਕਾਸਟ ਦੇ ਵਾਸਤੇ ਜ਼ਰੂਰ ਸਾਨੂੰ ਕਮੈਂਟ ਦੇ ਵਿੱਚ ਰਾਏ ਦੇ ਦਿਓ ਵੀ ਤੁਸੀਂ ਅਗਲਾ ਪੋਡਕਾਸਟ ਜਿਹੜਾ ਹੈ ਉਹ ਕਿਸ ਟੌਪਿਕ ਤੇ ਦੇਖਣਾ ਚਾਹੁੰਦੇ ਹੋ। ਤਾਂ ਉਨੀ ਦੇਰ ਤੱਕ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ ਵੀ ਤੁਸੀਂ ਇੱਥੇ ਤੱਕ ਸਾਡਾ ਪੋਡਕਾਸਟ ਦੇਖਿਆ।
ਮਹਾਰਾਜ ਸਾਹਿਬ ਜੀ ਕੋਲ ਕਸ਼ਮੀਰੀ ਪੰਡਤ ਨਹੀਂ ਆਏ ਸੀ। ਤੁਸੀਂ ਬੜੀ ਵੱਡੀ ਚਾਲ ਚੱਲ ਰਹੇ ਹੋ। ਤੁਸੀਂ ਕਹਿ ਰਹੇ ਹੋ ਕਿ ਗੁਰੂ ਸਾਹਿਬ ਜੀ ਦੀ ਜਿਹੜੀ ਕੁਰਬਾਨੀ ਸੀ ਉਹ ਇਸ ਮਿਸ਼ਨ ਨਾਲ ਹੀ ਨਹੀਂ ਸੀ ਜੁੜੀ ਹੋਈ। ਭਾਵੇਂ ਕਿਸੇ ਪੁਸਤਕ ਦੇ ਵਿੱਚ ਲਿਖਿਆ ਜਾਂ ਨਹੀਂ ਲਿਖਿਆ, ਸਾਨੂੰ ਪੁਸਤਕਾਂ ਨਾਲ ਤਾਂ ਮੇਲ ਹੀ ਹੈ ਨਹੀਂ। ਅਸੀਂ ਪੁਸਤਕਾਂ ਨੂੰ ਬਾਅਦ ਦੇ ਵਿੱਚ ਦੇਖਦੇ ਹਾਂ। ਸਾਡੇ ਲਈ ਸਭ ਤੋਂ ਵੱਡਾ ਹਿੱਸਾ ਹੈ ਗੁਰੂ ਕ੍ਰਿਤ, ਜਿਹੜੀ ਸਾਡੇ ਗੁਰੂ ਸਾਹਿਬ ਜੀ ਦੀ ਕਿਰਤ ਆ। ਉਹ ਗੁਰੂ ਕ੍ਰਿਤ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਜਿਹੜੀ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬੀੜ ਤਿਆਰ ਕੀਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਬੀੜ ਦੇ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਆਪ ਦਰਜ ਕਰਵਾਈ। ਬਾਬਾ ਦੀਪ ਸਿੰਘ, ਭਾਈ ਮਨੀ ਸਿੰਘ ਸਾਹਿਬ ਜੀਆਂ ਨੇ ਸੇਵਾ ਕੀਤੀ ਲਿਖਣ ਦੀ। ਸੋ ਇੱਕ ਤਾਂ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਸਾਹਿਬ ਜੀ ਨੇ ਪਹਿਲੇ ਸਰੂਪ ਲਿਖਣ ਦੀ ਸੇਵਾ ਕੀਤੀ, ਇੱਕ ਤਾਂ ਉਹ ਆ। ਦੂਸਰੀ ਲਿਖਤ ਸਾਡੇ ਕੋਲ ਜਿਹੜਾ ਹੈ, ਜੋ ਸਾਡੀ ਪ੍ਰਮੁੱਖ ਲਿਖਤ ਆ, ਉਹ ਹੈ ਸ੍ਰੀ ਦਸਮ ਗ੍ਰੰਥ ਸਾਹਿਬ। ਸ੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚ ਸ਼ਹੀਦੀ ਦਾ ਸਿੱਧਾ ਜਿਹੜਾ ਮੇਲ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੱਸਦੇ ਆ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮਹਿ ਸਾਕਾ, ਸੀਸ ਦੀਆ ਪਰ ਸਿਰ ਨ ਦੀਆ, ਧਰਮ ਹੇਤ ਸਾਕਾ ਜਿਨ ਕੀਆ। ਠੀਕਰ ਫੋਰ ਦਿੱਲੀ ਸ ਪ੍ਰਭ ਪੁਰਕੀਆ ਪਇਆਨ, ਤੇਗ ਬਹਾਦਰ ਸ਼ੀਕਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸ਼ੋਕ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ।